ਚੰਡੀਗੜ੍ਹ ਵਿਖੇ ਫਿਲਮ ਰੇਡੂਆ ਦਾ ਉਦਘਾਟਨ ਕਰਨ ਆਏ ਗੁਰਪ੍ਰੀਤ ਘੁੱਗੀ, ਬੀ ਐਨ ਸ਼ਰਮਾ, ਨਵ ਬਾਜਵਾ ਤੇ ਹੋਰ ਫਨਕਾਰਾਂ ਦੇ ਨਾਲ-ਨਾਲ ਗਾਇਕਾਂ ਵੱਲੋਂ ਖੂਬ ਰੌਣਕਾਂ ਲਾਈਆਂ ਗਈਆਂ। ਪ੍ਰੋਡਕਸ਼ਨ ਹਾਊਸ ਚੇਚੀ, ਨਵ ਬਾਜਵਾ ਫਿਲਮਜ਼ ਅਤੇ ਅਨੂਪ ਕੁਮਾਰ ਪ੍ਰੋਡਕਸ਼ਨ ਦੀ ਇਹ ਫਿਲਮ ਬਣਾਉਣ ਲਈ ਤੀਹ ਦਿਨਾਂ ਦਾ ਸ਼ਡਿਊਲ ਬਣਾਇਆ ਗਿਆ, ਜਿਸ ਦੀ ਸ਼ੂਟਿੰਗ ਰਸਮੀ ਤੌਰ ਤੇ ਸ਼ੁਰੂ ਕੀਤੀ ਗਈ ਤੇ ਇਸ ਮੌਕੇ ਤੇ ਗੁਰਪ੍ਰੀਤ ਘੁੱਗੀ, ਨਵ ਬਾਜਵਾ ਦੇ ਨਾਲ ਕਈ ਜਾਣਿਆਂ ਨੇ ਸਾਂਝੇ ਤੌਰ ਤੇ ਮਹੂਰਤ ਸ਼ਾਟ ਲੈਣ ਸਮੇਂ ਨਾਰੀਅਲ ਤੋੜਨ ਦੀ ਰਸਮ ਵੀ ਅਦਾ ਕੀਤੀ। ਐਕਮੇ ਮਿਊਜ਼ਿਕ ਦੇ ਨਿਰਮਾਤਾ ਨਿਰਦੇਸ਼ਕ ਅਨੂਪ ਕੁਮਾਰ ਨੇ ਦੱਸਿਆ ਕਿ ਜਿੱਥੇ ਨਵ ਬਾਜਵਾ ਇਸ ਫਿਲਮ ਦਾ ਨਿਰਦੇਸ਼ਨ ਕਰ ਰਹੇ ਨੇ, ਉੱਥੇ ਇਸ ਫਿਲਮ ਵਿੱਚ ਉਹਨਾਂ ਵੱਲੋਂ ਅਦਾਕਾਰੀ ਦੇ ਜੌਹਰ ਵੀ ਦਿਖਾਏ ਜਾਣਗੇ ਤੇ ਨਵ ਬਾਜਵਾ ਨੇ ਇਸ ਫਿਲਮ ਦੇ ਸਕਰੀਨ ਪਲੇ ਵੀ ਲਿਖੇ ਨੇ। ਇਸ ਮੌਕੇ ਗੁਰਪ੍ਰੀਤ ਘੁੱਗੀ ਨੇ ਕਿਹਾ ਕਿ ਪੰਜਾਬੀ ਫਿਲਮਾਂ ਨੂੰ ਸਰੋਤਿਆਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਨਵ ਬਾਜਵਾ ਪ੍ਰੋਡਕਸ਼ਨਸ ਦੇ ਵਿੱਚ ਇੱਕ ਬਹੁਤ, ਮੈਨੂੰ ਲੱਗਦਾ, ਨਵੇਕਲੀ ਤਰ੍ਹਾਂ ਦੀ ਫਿਲਮ ਬਣਨ ਜਾ ਰਹੀ ਹੈ, ਤੋ ਮੈਂ ਬਹੁਤ ਐਕਸਾਈਟਿਡ ਹਾਂ ਇਸ ਫਿਲਮ ਨੂੰ ਲੈ ਕੇ, ਕਿਉਂਕਿ ਇਹਦੇ 'ਚ ਪਹਿਲੀ ਵਾਰੀ ਹੋਏਗਾ ਕਿ ਪੰਜਾਬੀ ਸਿਨੇਮਾ ਦੇ ਵਿੱਚ ਲੋਕਾਂ ਨੂੰ ਸਾਇੰਸ ਫਿਕਸ਼ਨ ਵੀ ਦੇਖਣ ਨੂੰ ਥੋੜ੍ਹੀ ਮਿਲੇਗੀ।
ਤੇ ਅਦਾਕਾਰ ਬੀ ਐਨ ਸ਼ਰਮਾ ਨੇ ਕਿਹਾ ਕਿ ਪੰਜਾਬੀ ਜ਼ੁਬਾਨ ਲਈ ਅਜਿਹੇ ਕਾਰਜ ਸਲਾਹੁਣਯੋਗ ਕਦਮ ਹਨ।
ਕਿ ਇਹ ਫਿਲਮ ਦੇ ਵਿੱਚ ਖਾਸ ਗੱਲ ਇਹ ਹੋਏਗੀ ਕਿ ਜੋ ਉੱਨੀ ਸੌ ਪੰਜਾਹ ਜਾਂ ਉੱਨੀ ਸੌ ਪਚਵੰਜਾ ਦਾ ਦੌਰ ਸੀਗਾ, ਜਿਹਨੂੰ ਅੱਜ ਦੇ ਲੋਕਾਂ ਨੇ, ਅੱਜ ਦੀ ਜਨਰੇਸ਼ਨ ਨੇ ਨਹੀਂ ਦੇਖਿਆ ਹੈ, ਅਸੀਂ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੂਸਰੀ ਗੱਲ ਇਹ ਹੈ ਕਿ ਨਵ ਬਾਜਵਾ ਜੀ ਟੈਕਨੀਕਲੀ ਬਹੁਤ ਸਾਊਂਡ ਹੈ ਔਰ ਆਪਣੀ ਸਕ੍ਰਿਪਟ ਬਾਰੇ ਉਹ ਬੜੇ ਕੌਨਫੀਡੈਂਟ ਹੈ।
Spokesman ਟੀਵੀ ਦੇ ਲਈ ਚੰਡੀਗੜ੍ਹ ਤੋਂ ਸੁਖਵਿੰਦਰ ਸਿੰਘ ਦੀ ਰਿਪੋਰਟ।